ਮਰਦਾਂ ਨਾਲ ਭਰ ਤੂੰ ਇੱਕ ਵਾਰੀ ਫੇਰ ਮੰਗ ਕੇ। ਮੱਕੇ ਤੇ ਮਦੀਨੇ ਜਾ ਕੇ ਹੱਜ ਲੋਕ ਕਰਦੇ, ਬਾਰਡਰ ਕ੍ਰੋਸ ਹੋਣ ਤੋਂ ਨੀ ਲੋਕ ਡਰਦੇ। ਮੱਕੇ ਤੇ ਮਦੀਨੇ ਜਾ ਕੇ ਹੱਜ ਲੋਕ ਕਰਦੇ, ਬਾਰਡਰ ਕ੍ਰੋਸ ਹੋਣ ਤੋਂ ਨੀ ਲੋਕ ਡਰਦੇ। ਆਉਂਦੀ ਸਦੀ ਨੂੰ ਸਦੀ ਨੂੰ ਫਲੈਟ ਸਿੱਧੀ।
ਦਾਤਾ ਜੀ ਦੇ ਮੇਲੇ ਵਿੱਚ ਪਹੁੰਚੀ ਆ। ਸਾਰਿਆਂ ਨੂੰ ਮੇਲੇ ਦੀਆਂ ਲੱਖ ਲੱਖ ਵਧਾਈਆਂ, ਲੱਖ ਲੱਖ ਮੁਬਾਰਕਾਂ। ਸਾਰੀ ਪ੍ਰਬੰਧਕ ਕਮੇਟੀ ਨੂੰ, ਸਮੂਹ ਸਾਧ ਸੰਗਤ ਨੂੰ, ਸਾਡੇ ਰੂਬਲ ਵੀਰ ਜੀ, ਮੇਰਾ ਵੱਡਾ ਵੀਰ ਭਾਗਾ ਜੀ, ਸਾਡੇ ਯਾਰਾਂ ਦਾ ਯਾਰ, ਮੇਰਾ ਵੱਡਾ ਭਰਾ, ਭਰਾਵਾਂ ਵਰਗਾ ਯਾਰ ਭਾਗਾ ਵੀਰ, ਦੋਰਾਹੇ ਦੀ ਸ਼ਾਨ, ਸਾਡਾ ਬੋਬੀ ਵੀਰ, ਸੋ ਸਾਰੇ ਤੁਸੀਂ ਸਾਡੇ ਆਪਣੇ ਹੋ। ਮੁਖਾ ਭਾਜੀ, ਉਹਨਾਂ ਦੇ ਸਾਰੀ ਟੀਮ ਦਾ ਧੰਨਵਾਦ। ਸਾਡਾ ਨੋਨੀ ਸਾਊਂਡ ਖੰਨੇ ਤੋਂ ਬਹੁਤ ਅੱਛੀ, ਸਾਡਾ ਵੀਰ ਟਿੱਬੇ ਤੋਂ ਵੀ ਭਾਈ ਸਾਹਿਬ ਸਾਡੇ ਆਏ ਨੇ, ਉਹਨਾਂ ਨੂੰ ਵੀ ਜੀ ਆਇਆਂ ਨੂੰ। ਤੇ ਸਵਰਨ ਨਿਊਜ਼ ਤੋਂ ਸਾਡੇ ਭਾਈ ਸਾਹਿਬ ਉਹ ਵੀ ਪਹੁੰਚੇ ਨੇ, ਤੇ ਲਵਲੀ ਜੀ, ਸਾਰਿਆਂ ਨੂੰ ਜੀ ਆਇਆਂ ਨੂੰ। ਬਾਬਾ ਜੀ ਦੇ ਮੇਲੇ ਦੀਆਂ ਲੱਖ ਲੱਖ ਵਧਾਈਆਂ।
ਕੱਪੜਾ ਲੀੜਾ ਲੈ ਲੂੰਗਾ, ਦਾਤਾ ਮੇਰਾ ਹੋ ਜੂ ਗੁੱਸੇ, ਬਾਬਾ ਮੇਰਾ ਹੋ ਜੂ ਗੁੱਸੇ, ਤੇ ਛੇਤੀ ਮੁੜ ਆਇਆ। ਮੈਂ ਤਾਂ ਜਾਣਾ ਪੀਰਾਂ ਦੇ, ਮੈਨੂੰ ਦਾਤੇ ਆਪ ਬੁਲਾਇਆ। ਮੈਂ ਤਾਂ ਜਾਣਾ ਪੀਰਾਂ ਦੇ, ਮੈਨੂੰ ਦਾਤੇ ਆਪ ਬੁਲਾਇਆ। ਮੈਂ ਤਾਂ
ਕੌਣ ਪੁੱਛਦਾ, ਕੌਣ ਪੁੱਛਦਾ ਓਏ ਮੁੱਲ ਪਾ ਦਿੰਦੇ ਲੀਰਾਂ ਦੇ, ਮੁੱਲ ਪਾ ਦਿੰਦੇ ਲੀਰਾਂ ਦੇ, ਮੁੱਲ ਪਾ ਦਿੰਦੇ ਲੀਰਾਂ ਦੇ।
ਆਦਾ ਨਾਰਾ ਮਾਰਿਆ ਯਾਦ ਰਹੂ ਜੀ, ਹਾਦਾ ਨਾਰਾ ਮਾਰਿਆ ਯਾਦ ਰਹੂ। ਆਦਾ ਨਾਰਾ ਨਵਾਬ।
ਲੋਈ ਮੋਢੇ ਉੱਤੇ ਲਈ ਹੋਈ ਆ ਲੋਈ, ਰੱਬ ਮਿਲਿਆ ਹੋ ਤੈਨੂੰ ਪੁੱਛਣੇ ਦੀ ਪਈ ਹੋਈ ਆ, ਤੈਨੂੰ ਪੁੱਛਣੇ ਦੀ ਪਈ ਹੋਈ ਆ, ਤੈਨੂੰ ਪੁੱਛਣੇ ਦੀ ਪਈ ਹੋਈ।
ਸਾਨੂੰ ਤੇਰੇ ਪਿੱਛੋਂ ਰੱਬ ਦਿਸਦਾ ਓਏ, ਸਾਨੂੰ ਤੇਰੇ ਪਿੱਛੋਂ ਰੱਬ ਦਿਸਦਾ। ਇਹ ਮੇਰਾ ਵਰਗਾ ਭਰਾ ਬਈ, ਮੈਂ ਪਹਿਲਾਂ ਵੀ ਅਕਸਰ ਗੱਲ ਕਰਦਾ ਹੁੰਦਾ, ਇਸ ਨਗਰ 'ਚ ਕਦੇ ਵੀ ਆਈਏ ਤੇ ਅੱਗੇ ਵੀ ਆਉਣਾ। ਸਾਨੂੰ ਤੇਰੇ ਪਿੱਛੋਂ ਰੱਬ ਦਿਸਦਾ ਓਏ, ਸਾਨੂੰ ਤੇਰੇ ਪਿੱਛੋਂ ਰੱਬ ਦਿਸਦਾ। ਕਿਆ ਦਾਤਿਆਂ ਦੀ, ਸਾਨੂੰ ਤੇਰੇ ਪਿੱਛੋਂ ਰੱਬ ਦਿਸਦਾ ਓਏ।
ਹਰੇਕ ਸਾਲ ਮਈ ਦੇ ਮਹੀਨੇ ਬਾਬਾ ਬੇਰੀ ਸਾਹਿਬ ਦਾ ਮੇਲਾ ਕੀਤਾ ਜਾਂਦਾ ਹੈ ਅਤੇ ਕਈ ਸੋਲਾਂ ਤਰੀਕ ਆਉਂਦੀ ਆ, ਕਈ ਅਠਾਰਾਂ ਤਰੀਕ ਆਉਂਦੀ ਆ। ਸਾਰੇ ਪਿੰਡਾਂ ਵਿੱਚ ਸਾਰੀਆਂ ਸੰਗਤਾਂ ਆਉਂਦੀਆਂ ਨੇ ਅਤੇ ਆ ਕੇ ਦਰਸ਼ਨ ਕਰਨ ਵਾਸਤੇ ਆਉਂਦੀਆਂ। ਹਰੇਕ ਦੀਆਂ ਆਸ਼ਾ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਅਤੇ ਇਹਨਾਂ ਦੇ ਕਿਸੇ ਟਾਈਮ ਦੀ ਗੱਲ ਸੀ, ਫੌਜੀ ਨਹਿਰ ਦੇ ਵਿੱਚੋਂ ਇੱਟਾਂ ਇੱਟਾਂ ਲੱਭਣ ਵਾਸਤੇ ਆ ਗਏ ਸੀ। ਬੇਰੀ ਸਾਹਿਬ ਆ ਗਏ ਅਤੇ ਉਹ ਇੱਟਾਂ ਪੁੱਟ ਕੇ ਲੈ ਕੇ ਚਲੇ ਗਏ। ਉੱਥੇ ਉਹਨਾਂ ਨੇ ਪੁਲ ਬਣਾਉਣਾ ਸ਼ੁਰੂ ਕਰਤਾ। ਜਦ ਟੈਂਕਰ ਲੰਘਾਉਣ ਲੱਗਾ ਪੁਲ ਦੇ ਵਿਚਾਲੇ ਪੁਲ ਟੁੱਟ ਗਿਆ। ਪੁਲ ਟੁੱਟਣ ਦੇ ਨਾਲ ਫਿਰ ਪੁਲ ਟੁੱਟ ਗਿਆ ਅਤੇ ਉਹਨਾਂ ਨੇ ਉਸ ਤੋਂ ਬਾਅਦ ਉਹਨਾਂ ਦੇ ਅਫਸਰ ਨੇ ਬਹੁਤ ਮਿਹਨਤ ਨਾਲ ਇੱਥੇ ਲੰਗਰ ਲੂੰਗਰ ਚਲਾਇਆ। ਫਿਰ ਫਿਰ ਬੜੀ ਮਨੋਕਾਮਨਾ ਪੂਰੀ ਹੋਈ। ਪਿੰਡ ਵਾਸੀਆਂ ਨੇ ਬਹੁਤ ਸਹਿਯੋਗ ਉਹਨਾਂ ਨੂੰ ਦਿੱਤਾ। ਜਦੋਂ ਵੀ ਕੋਈ ਚਾ ਆਸ ਹੁੰਦੀ ਸੀ, ਇੱਥੇ ਆ ਕੇ ਪੂਰੀ ਆਸ ਹੁੰਦੀ ਸੀ, ਮੰਗੀਆਂ ਮੁਰਾਦਾਂ ਪੂਰੀਆਂ ਮਿਲਦੀਆਂ ਸੀ ਉਹਨਾਂ ਨੂੰ।
ਤੇ ਕਿਹੜਾ ਭਰਿਆ ਜਾਂਦਾ?
ਬਾਬਾ ਬੇਰੀ ਸਾਹਿਬ ਦੇ ਮੇਲਾ ਅੱਜ ਤੋਂ ਚਾਲੀ ਪੰਤਾਲੀ ਸਾਲ ਹੋ ਗਏ ਨੇ।
ਤੇ ਕਿਹੜੇ ਦਿਨ ਜਿਹੜਾ ਮੇਲਾ ਮਨਾਇਆ ਜਾਂਦਾ ਜੀ ਇਹ?
ਇਹ ਵੀਰਵਾਰ ਨੂੰ ਮਨਾਇਆ ਜਾਂਦਾ ਹੈ।
ਹਰ ਸਾਲ ਮਨਾਇਆ ਜਾਂਦਾ ਜੀ ਇਹ?
ਹਰੇਕ ਸਾਲ ਮਨਾਇਆ ਜਾਂਦਾ। ਉੱਥੇ ਵੀਰਵਾਰ ਨੂੰ ਸੰਗਤਾਂ ਬਹੁਤ ਆਉਂਦੀਆਂ ਨੇ ਮੱਥਾ ਟੇਕਣ ਵਾਸਤੇ।
ਤੇ ਕਿਸ
ਇਤਿਹਾਸ ਵੀ ਆ ਜਿਹੜਾ ਬਾਬਾ ਜੀ ਦੇ ਨਾਂ ਤੇ ਆ, ਦੁਨੀਆ ਸ਼ਰਧਾ ਨਾਲ ਆਉਂਦੀ ਹੈ।
ਇਸ ਇਹ ਬਾਬਾ ਬੇਰੀ ਸਾਹਿਬ ਦਾ ਇਤਿਹਾਸ ਆ ਵੀ ਇਸ ਪਿੰਡ ਦੇ ਜਦੋਂ ਛੇਵਾਂ ਪਾਤਸ਼ਾਹ ਜੀ ਆਏ ਨੇ, ਇਸ ਜਗ੍ਹਾ ਬੀਰ ਸਾਹਿਬ ਸੀਗਾ, ਉਹਦੇ ਬੀਰ ਸਾਹਿਬ ਨਾਲ ਉਹਨਾਂ ਨੇ ਘੋੜੇ ਬੰਨੇ ਸੀ, ਜੋ ਅਸੀਂ ਸੁਣਦੇ ਆ ਰਹੇ ਹਾਂ ਸ਼ੁਰੂ ਤੋਂ। ਉਹਦੇ ਉਸ ਕਰਕੇ ਇਸ ਜਗ੍ਹਾ ਦੀ ਮਾਨਤਾ ਵਾ। ਦੂਰੋਂ ਸਾਡੇ ਇਲਾਕੇ ਦੀਆਂ ਸੰਗਤਾਂ ਦੂਰੋਂ ਨੇੜਿਓਂ ਚੱਲ ਕੇ ਸਾਰੀਆਂ ਇੱਥੇ ਨਤਮਸਤਕ ਹੁੰਦੀਆਂ ਨੇ। ਇਹ ਜੇਠ ਦੇ ਜੇਠੇ ਵੀਰਵਾਰ ਨੂੰ ਹਰੇਕ ਸਾਲ ਸਾਲਾਨਾ ਭੰਡਾਰਾ ਭਰਦਾ ਵਾ। ਇੱਥੇ ਦੂਰੋਂ ਨੇੜਿਓਂ ਉੱਚ ਕੋਟੀ ਦੇ ਕਲਾਕਾਰ ਆਉਂਦੇ ਨੇ ਅਤੇ ਆਪਣੀ ਹਾਜ਼ਰੀ ਭਰ ਕੇ ਜਾਂਦੇ ਨੇ। ਅਸੀਂ ਕੋਈ ਵੀ ਕਿਸੇ ਵੀ ਕਲ ਪੇਡ ਨਹੀਂ ਬਣਾਉਂਦੇ, ਇਹ ਸਾਰੀ ਸ਼ਰਧਾ ਨਾਲ ਹੀ ਆਉਂਦੇ ਨੇ ਅਤੇ ਸਾਡੇ ਹਲ ਇਲਾਕੇ ਦੀ ਸਾਰੀ ਸੰਗਤ ਇੱਥੇ ਮੇਲੇ 'ਤੇ ਹਾਜ਼ਰੀ ਭਰਦੀ ਆ।
ਇਸ ਤਰ੍ਹਾਂ ਦੇ ਚਮਤਕਾਰ ਵੀ ਹੋਏ ਆ ਇੱਥੇ, ਕਹਿੰਦੇ ਸੁਣਨ ਚ ਆਇਆ।
ਚਮਤਕਾਰ ਤਾਂ ਕੋਈ ਨਹੀਂ, ਅਸੀਂ ਬਸ ਇੱਥੇ ਆ ਵੀ ਜਿਹੜਾ ਸ਼ਰਧਾ ਨਾਲ ਆਉਂਦਾ ਉਹਦੀ ਸ਼ਾ ਹਰੇਕ ਸ਼ਰਧਾ ਪੂਰੀ ਹੁੰਦੀ ਹੈ।
ਅੱਜ ਵੀ ਕਾਫੀ ਲੱਖਾਂ ਦੀ ਤਾਦਾਦ 'ਚ ਲੋਕ ਪਹੁੰਚੇ ਇੱਥੇ।
ਇਹ ਜੇਠੇ ਵੀਰਵਾਰ ਦੀ ਮਾਨਤਾ ਬਹੁਤ ਆ ਜੀ। ਜਿੱਥੇ ਵੀ ਸਾਡੀ ਲੋਕਲ ਇੱਥੇ ਆਲੇ ਦੁਆਲੇ ਵਿਆਹੀ ਹੋਈ ਆ, ਸਾਰੀ ਦੁਨੀਆ ਜਿੱਥੇ ਵੀ ਉਹਨਾਂ ਨੇ ਇੱਥੇ ਆਉਣਾ ਅਤੇ ਆਪਣੀ ਹਾਜ਼ਰੀ ਭਰ ਕੇ ਜਾਣੀ ਆ। ਅਸੀਂ ਮੇਲੇ 'ਤੇ ਸਮੂਹ ਆਪਣੀ ਕਮੇਟੀ ਵੱਲੋਂ ਜੋ ਸੰਗਤ ਇੱਥੇ ਆਈ ਉਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਇੱਥੇ ਜਿਹੜਾ ਮਿਲਟਰੀ ਦਾ ਕੈਂਪ ਆ ਜਿਹੜਾ ਨਹਿਰ ਤੇ, ਉੱਥੇ ਵੀ ਕੋਈ ਜਿਹੜੀ ਘਟਨਾ ਵਾਪਰੀ ਸੀ ਕੋਈ ਅਹ, ਕਿਸ਼ਤੀ ਬੇੜੀ ਨੂੰ ਲੈ ਕੇ?
ਇੱਥੇ ਸੁਣਿਆ ਸਾਡੇ ਜਨਮ ਤੋਂ ਪਹਿਲਾਂ ਦੀ ਗੱਲ ਆ ਵੀ ਇੱਕ ਵਾਰੀ ਇੱਥੇ ਕੋਈ ਇਹਨਾਂ ਤੋਂ ਇੱਥੋਂ ਕੋਈ ਇੱਟਾਂ ਵੱਟ ਕੇ ਲੈ ਗਏ ਸੀ, ਜਿਹੜੀ ਉਹਨਾਂ ਦਾ ਇੱਥੇ ਬ੍ਰਿਜ ਗਿਰ ਗਿਆ ਸੀ ਵਿੱਚ, ਜੋ ਕਿ ਨਿਕਲਿਆ ਨਹੀਂ ਹਜੇ ਤੱਕ, ਵਿੱਚੇ ਉੱਪਣ ਹੀ ਪਿਆ ਵਾ। ਇਹ ਅਸੀਂ ਸਾਡੇ ਜਨਮ ਤੋਂ ਪਹਿਲਾਂ ਦੀਆਂ ਗੱਲਾਂ ਨੇ।
ਅੱਜ ਵੀ ਲੋਕ ਮੰਨਦੇ ਆ?
ਇਸ ਜਗ੍ਹਾ ਨੂੰ ਪੂਰੇ ਮੰਨਦੇ ਆ ਜੀ।
ਤੇ ਅੱਜ ਕਿਹੜੇ ਕਿਹੜੇ ਕਲਾਕਾਰ ਪਹੁੰਚੇ ਜੀ?
ਇਸ ਸਾਡੇ ਕੋਲ ਆਤਮਾ ਬੁੱਢੇ ਵਾਲੇ ਜੀ ਐਂਡ ਪਾਰਟੀ ਆ, ਬਾਕੀ ਹੋਰ ਗਾਇਕ ਨੇ, ਚੰਗੇ ਉੱਚ ਕੋਟੀ ਦੇ ਗਾਇਕ ਨੇ, ਆਪਣੀ ਹਾਜ਼ਰੀ ਭਰ ਕੇ ਜਾਂਦੇ।
ਸੇਵਾ ਕਿਹੜੀ ਕਿਹੜੀ ਚੱਲ ਰਹੀ ਹੈ ਜੀ ਇੱਥੇ, ਜਿਸ ਤਰ੍ਹਾਂ ਤੁਹਾਨੂੰ ਪ੍ਰਧਾਨਗੀ ਮਿਲੀ ਹੈ ਇੱਥੇ ਕਿਹੜੇ ਕਿਹੜੇ ਕੰਮ ਤੁਸੀਂ ਕਰਾ ਰਹੇ ਹੋ?
ਇੱਥੇ ਅਸੀਂ ਤਾਂ ਇੱਥੇ ਜਗ੍ਹਾ ਹੀ ਨਹੀਂ ਸੀ ਪਹਿਲਾਂ ਤੋਂ, ਅਸੀਂ ਹੌਲੀ ਹੌਲੀ ਆ ਜਿੰਨੀ ਕੁ ਜਗ੍ਹਾ ਹੈਗੀ ਅਸੀਂ ਮੁੱਲ ਲਈ ਆ ਸਾਰੀ, ਅਸੀਂ ਆਪਣੀ ਥਾਂ ਬਣਾਇਆ। ਇੱਥੇ ਪੂਰਾ ਕੋਈ ਜਗ੍ਹਾ ਨਹੀਂ ਸੀ ਬਾਬਾ ਬੇਰੀ ਸਾਹਿਬ ਦੀ, ਸਥਾਨ 'ਤੇ ਥੋੜ੍ਹੀ ਜਿਹੀ ਜਗ੍ਹਾ ਸੀ ਪਹਿਲਾਂ ਵਿੱਘਾ ਲਈ, ਹੁਣ ਫੇਰ ਅਸੀਂ ਦੋ ਵਿੱਘੇ ਹੋਰ ਜਗ੍ਹਾ ਲਈ ਆ, ਇਹ ਸਾਰੀ ਜਗ੍ਹਾ ਅਸੀਂ ਭੇਟ ਲਈ ਜੀ। ਹੁਣ ਇਹ ਤੋਂ ਬਾਅਦ 'ਚ ਅਸੀਂ ਆਪਣੀ ਜਗ੍ਹਾ ਲੈ ਕੇ ਉਹਦੇ ਵਿੱਚ ਵਧੀਆ ਹਾਲ ਬਣਾਵਾਂਗੇ।
ਠੀਕ ਹੈ ਜੀ। ਯਾਨੀ ਕਿ ਵੀਰਵਾਰ ਵਾਲੇ ਦਿਨ ਵੀ ਮੇਲਾ ਭਰਦਾ ਵਾ, ਛੋਟਾ ਮੇਲਾ ਭਰਦਾ, ਯਾਨੀ ਕਿ ਆਹ ਜੇਠ ਦੇ ਮਹੀਨੇ ਪਹਿਲੇ ਵੀਰਵਾਰ ਨੂੰ ਬਹੁਤ ਜ਼ਿਆਦਾ ਭਾਰੀ ਮੇਲਾ ਭਰਦਾ। ਤੇ
ਜਹਾਜ਼ ਵੀ ਚੜ੍ਹਦੇ?
ਇੱਥੇ ਜਹਾਜ਼ ਵੀ ਚੜ੍ਹਦੇ ਨੇ ਜੀ, ਠੀਕ ਹੈ ਜੀ, ਭੜੋਲੇ ਵੀ ਭਰਦੇ ਨੇ ਲੋਕ, ਠੀਕ ਹੈ ਜੀ। ਜਿਨ੍ਹਾਂ ਦੇ ਬੱਚਾ ਨਹੀਂ ਹੁੰਦਾ ਉਹ ਵੀ ਬੰਦੇ ਆਉਂਦੇ ਨੇ ਉਰੇ, ਯਾਨੀ ਕਿ ਹਰੇਕ ਤਰ੍ਹਾਂ ਦੀ ਮਨੋਕਾਮਨਾ ਪੂਰੀ ਹੁੰਦੀ ਹੈ।
ਕਿਸ ਤਰ੍ਹਾਂ ਦੀ ਸੇਵਾ ਚੱਲ ਰਹੀ ਹੈ ਜੀ ਇਸ
ਇੱਥੇ ਜੀ? ਹਰੇਕ ਸਾਲ ਵਧੀਆ ਸੇਵਾ ਚੱਲ ਰਹੀ ਹੈ ਜੀ, ਗੁਰੂ ਦਾ ਲੰਗਰ ਅਟੁੱਟ ਵਰਤ ਰਿਹਾ, ਯਾਨੀ ਕਿ ਵਧੀਆ ਸੰਗਤ ਆ ਰਹੀ ਹੈ, ਦੂਰੋਂ ਦੂਰੋਂ ਸੰਗਤ ਆ ਆ ਰਹੀ ਹੈ।
ਇਹ ਜਿਹੜਾ ਬੇਰੀ ਸਾਹਿਬ ਆ ਜੀ, ਇਹਦਾ ਇਤਿਹਾਸ ਆ ਜੀ ਇਹ ਕਿੰਨੇ ਕੁ ਪੁਰਾਣੇ ਆ ਜੀ ਇਤਿਹਾਸ?
ਇਹ ਤਾਂ ਜੀ ਸਾਡੇ ਵੀ ਜੰਮਣ ਤੋਂ ਪਹਿਲਾਂ ਦੀਆਂ ਗੱਲਾਂ ਨੇ ਜੀ। ਇਹ ਬੇਰੀ ਸਾਹਿਬ ਗੁਰੂ ਮਹਾਰਾਜ ਪਹਿਲਾਂ ਆਏ ਨੇ, ਉਹਨਾਂ ਦੇ ਨਾਂ ਤੇ ਚੱਲ ਚੱਲ ਰਿਹਾ ਹੈ।
ਤੇ ਇੱਥੇ ਜਿਹੜਾ ਇੱਕ ਪੁਲ ਬਣਿਆ ਸੀਗਾ ਜਦੋਂ ਜਿਹੜਾ ਮਿਲਟਰੀ ਕੈਂਪ ਦੇ ਨਾਲ, ਕੀ ਇਤਿਹਾਸ ਆ ਜਿਹਦਾ ਜੁੜਿਆ ਹੋਇਆ
ਇਹ ਜਦ ਜੀ ਨਹਿਰ ਬਣੀ ਆ, ਠੀਕ ਹੈ ਜੀ, ਮਿਲਟਰੀ ਕੈਂਪ ਵਾਲਿਆਂ ਨੇ ਇੱਟਾਂ ਚੱਕ ਲਈਆਂ ਸੀਗੀਆਂ ਇੱਥੋਂ। ਇੱਟਾਂ ਚੱਕਣ ਨਾਲ ਉਹਨਾਂ ਨੇ ਜਦ ਦੇਖਿਆ ਵੀ ਗਲਤ ਕੰਮ ਹੋ ਗਿਆ, ਜਿਹੜਾ ਇੰਜੀਨੀਅਰ ਸੀਗਾ ਅੰਨ੍ਹਾ ਹੋ ਗਿਆ ਸੀਗਾ ਉਹ, ਫਿਰ ਉਹਨਾਂ ਨੇ ਦੁਬਾਰਾ ਉਰੇ ਆ ਕੇ ਜਗ੍ਹਾ ਬਣਾਈ, ਗਲਤੀ ਮੰਨੀ, ਫੇਰ ਜਾ ਕੇ ਕਿਤੇ ਉਹ ਸੁਜਾਖਾ ਹੋਇਆ, ਜਿਹੜੀ ਅਸੀਂ ਸੁਣਦੇ ਹਾਂ ਬਜ਼ੁਰਗਾਂ ਤੋਂ ਕਰਨਾ, ਇਹੀ ਇਤਿਹਾਸ।
ਦੇ ਬਾਰੇ?
ਵੀ ਬਹੁਤ ਸਮਾਂ ਹੋ ਗਿਆ, ਮੈਂ ਜਦ ਛੋਟਾ ਜਿਹਾ ਸੀਗਾ ਜਦ ਦਾ ਦੇਖ ਰਿਹਾ, ਉਹਦੇ ਪੰਜ ਇੱਟਾਂ ਹੁੰਦੇ ਸੀਗੇ। ਫੌਜੀਆਂ ਨੇ ਇੱਥੇ ਪੁਲ ਬਣਾਇਆ ਸੀਗਾ ਬੜੇ ਪੁਲ ਦੇ ਲਾਗੇ, ਮਿਲਟਰੀ ਵਾਲਿਆਂ ਨੇ। ਉਹ ਉਰੇ ਆ ਕੇ ਉਹਨਾਂ ਨੇ ਫੌਜੀਆਂ ਨੇ ਬਾਥਰੂਮ ਵਗੈਰਾ ਬਣਾ ਲਿਆ, ਇੱਥੋਂ ਪੰਜ ਇੱਟਾਂ ਲੈ ਕੇ ਚੱਕ ਕੇ।
ਪੁਲ ਦੇ ਉੱਪਰ ਜਿਹੜਾ ਟੁੱਬਾਂ ਵਾਲਾ ਪੁਲ ਹੁੰਦਾ, ਉਹਦੇ ਉੱਪਰ ਤੋਪ ਲੱਦੀ ਹੋਈ ਸੀਗੀ ਫੌਜੀਆਂ ਨੇ। ਇੱਥੋਂ ਇੱਟਾਂ ਲੈ ਕੇ ਜਾ ਕੇ ਵਿੱਚ ਲਾਤੀਆਂ ਉਹਦੇ। ਪੁਲ ਬਰਾਬਰ ਆ ਕੇ ਬਾਬਾ ਬੇਰੀ ਦੇ ਸਾਹਮਣੇ ਹਵਾ ਨਿਕਲ ਕੇ ਵਿੱਚ ਬਹਿ ਗਿਆ, ਵਿੱਚ ਹੀ ਤੋਪ ਬਹਿ ਗਈ। ਉਹਨਾਂ ਨੇ ਬੜਾ ਯਤਨ ਮਾਰਿਆ ਜੀ ਕਰੇਨਾਂ ਨਾਲ ਕੱਢਣ ਦਾ, ਪਰ ਨਿਕਲਿਆ ਨਹੀਂ। ਦੇਖੋ ਬਾਬਾ ਜੀ ਬਜ਼ੁਰਗ ਦੇ ਰੂਪ 'ਚ ਜਾ ਕੇ ਉੱਥੋਂ ਲੰਘੇ ਜਾ ਰਹੇ ਸੀਗੇ। ਫੌਜੀਆਂ ਨੇ ਪੁੱਛਿਆ ਵੀ ਬਜ਼ੁਰਗੋ, ਅਸੀਂ ਪੁਲ ਕੱਢ ਰਹੇ ਹਾਂ, ਸਾਡਾ ਪੁਲ ਬਹਿ ਗਿਆ। ਉਹ ਕਹਿੰਦੇ ਭਾਈ ਗੱਲ ਇੱਕਣ ਆ, ਉਹਦੇ ਬਾਬਾ ਬੇਰੀ ਸਾਹਿਬ ਆ, ਉੱਥੇ ਮੱਥਾ ਟੇਕੋ। ਕਹਿੰਦੇ ਜੀ ਕਿੱਥੇ ਕੁ? ਕਹਿੰਦੇ ਉੱਥੇ ਕੁ ਢੇਰੀ ਲੱਗੀ ਹੋਈ ਪੰਜ ਇੱਟਾਂ ਨੇ, ਵੀ ਉੱਥੇ ਜਾ ਕੇ ਮੱਥਾ ਟੇਕੋ, ਨਿਆਜ਼ ਵੰਡੋ, ਤੁਹਾਡੀ ਮਨੋਕਾਮਨਾ ਪੂਰੀ ਹੋ ਜਾਊਗੀ। ਉਹ ਥੋੜੀ ਕੁ ਦੂਰ ਗਏ, ਬਜ਼ੁਰਗ ਲੋਪ ਹੋ ਗਏ। ਫੌਜੀ ਦੇਖਦੇ ਰਹਿ ਗਏ ਵੀ ਬਜ਼ੁਰਗ ਕਿੱਧਰ ਚੱਲ ਗਿਆ। ਬਜ਼ੁਰਗ ਆਪਣੇ ਟਿਕਾਣੇ ਤੇ ਆ ਕੇ ਬਾਬਾ ਬੇਰੀ ਸਾਹਿਬ ਉਰੇ ਜਦ ਟਿਕਾਣੇ ਤੇ ਆਏ, ਉਹਨਾਂ ਨੇ ਆ ਕੇ ਮੱਥਾ ਟੇਕਿਆ, ਨਿਆਜ਼ ਵੰਡੀ ਉਰੇ। ਜਦੇ ਆਵਾਜ਼ ਆ ਗਈ ਉਹਨਾਂ ਨੂੰ, ਕਹਿੰਦੇ ਬੇਟਾ ਦੱਸੋ ਕਿਆ ਚਾਹੀਦਾ? ਉਹ ਕਹਿੰਦਾ ਜੀ ਸਾਡੇ ਸਾਹਿਬ ਡਾਕਟਰ ਨੇ ਕਿ ਸਾਨੂੰ ਸਾਨੂੰ ਝਿੜਕਾਂ ਪੈਣਗੀਆਂ ਬੜੇ ਸਾਹਿਬ ਤੋਂ, ਸਾਡਾ ਪੁਲ ਵਿੱਚ ਬਹਿ ਗਿਆ, ਪਿੱਛੇ ਤੋਪ ਲੱਦੀ ਹੋਈ ਆ ਉਹਦੇ। ਉਹ ਕਹਿੰਦੇ ਜਾਓ ਪੁੱਤ, ਤੁਹਾਨੂੰ ਇੱਕ ਚੀਜ਼ ਮਿਲੂਗੀ, ਜਾਂ ਪੁਲ ਲੈ ਲਓ ਜਾਂ ਤੋਪ ਲੈ ਲਓ। ਉਹ ਕਹਿੰਦੇ ਜੀ ਸਾਨੂੰ ਤੋਪ ਚਾਹੀਦੀ ਆ। ਉਹਨਾਂ ਨੇ ਕਰੇਨ ਨਾਲ ਟੋਚਨ ਪਾਇਆ, ਤੋਪ ਬਾਹਰ ਆ ਗਈ, ਪੁਲ ਹਲੇ ਵੀ ਵਿੱਚ ਆ ਜੀ। ਮੈਂ ਦਾਅਵਾ ਕਰ ਰਿਹਾ, ਮੇਰੀ ਪੰਜਾਹ ਸਾਲ ਦੀ ਉਮਰ ਹੋ ਗਈ, ਇਹਨਾਂ ਹੱਥਾਂ ਦੇ ਨਾਲ ਨਹਿਰ ਦੇ ਵਿੱਚੋਂ ਲੋਹਾ ਵੱਢ ਕੇ ਉਸ ਤੋਂ ਤੋਪ ਪੁਲ ਦਾ ਹਲੇ ਤੱਕ ਵੀ ਵਿੱਚ ਆ, ਹਲੇ ਵੀ ਪੁਲ ਮੌਜੂਦਾ ਵਿੱਚ ਆ। ਜਿਹੜਾ ਮਰਜ਼ੀ ਬੰਦਾ ਚੈਨਲ ਵਾਲਾ, ਕੋਈ ਸਰਕਾਰ, ਜਿਹੜਾ ਮਰਜ਼ੀ ਆ ਕੇ ਦੇਖ ਸਕਦੇ, ਅਸੀਂ ਦਿਖਾ ਸਕਦੇ, ਪੁਲ ਬਾਬਾ ਬੇਰੀ ਦੇ ਸਾਹਮਣੇ ਬਿਲਕੁਲ ਪਾਣੀ ਦੇ ਵਿੱਚ ਆ ਜੀ, ਹੁਣ ਵੀ ਉੱਪਰ ਰੇਤਾ ਫਿਰਿਆ ਹੋਇਆ। ਦੇਖੋ ਇਸ ਕਰਕੇ ਸਰਕਾਰਾਂ ਤਾਂ ਬਹੁਤ ਦੇਖੀਆਂ ਨੇ, ਪਰ ਬਾਬਾ ਬੇਰੀ ਸਾਹਿਬ ਇਸ ਕਰਕੇ ਨਾਮ ਸਾਹਿਬ ਰੱਖਿਆ ਗਿਆ, ਇਹ ਸਾਹਬਾਂ ਦੇ ਸਾਹਿਬ ਨੇ। ਦੇਖੋ ਕੈਸੀ ਕਿਰਪਾ ਕੀਤੀ ਆ, ਦੁੱਧ ਵੀ ਦਿੰਦੇ ਨੇ, ਪੁੱਤ ਵੀ ਦਿੰਦੇ ਨੇ, ਮਨੋਕਾਮਨਾ ਪੂਰੀ ਹੋ ਰਹੀ ਹੈ ਜੀ ਬਹੁਤ। ਮੇਰਾ ਨਾਮ ਜਰਨੈਲ ਸਿੰਘ ਆ, ਮੇਰਾ ਪਿੰਡ ਦੀਪਨਗਰ ਆ, ਸਰਪੰਚ ਆ ਜੀ ਮੈਂ। ਬਾਬਾ ਜੀ ਦੇ ਜੋੜਿਆਂ ਦੀ ਧੂੜ ਆ, ਸੰਗਤ ਦੇ ਜੋੜਿਆਂ ਦੀ ਧੂੜ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।